ਤੇ ਸਾਹਮਣੇ ਗਗਨ ਬੱਲ ਵਰਗੇ, ਹੈਰੀ ਵਰਗੇ ਮੇਰੇ ਮਿੱਤਰੋ, ਲੰਬੜ ਵਰਗੇ ਚਾਰ
ਰਾਜ ਸੰਤ ਬਾਬਾ ਜਵਾਲਾ ਸਿੰਘ ਦੂਜੇ ਮੈਚ ਦੀਆਂ ਟੀਮਾਂ ਜਿਹੜੀ ਹੈ ਉਹ ਵੀ ਖੇਡ ਗਰਾਊਂਡ ਦੇ ਵਿੱਚ ਆ ਜਾਣਗੀਆਂ।
ਕਰਦੇ ਆ ਜਿਨ੍ਹਾਂ ਨੇ ਇਕੱਲਾ ਇਕੱਲਾ ਕਦਮ ਚੱਲ ਕੇ ਇਹਦੀ ਖੇਡ ਮੇਲੇ ਦੀ ਰੌਣਕ ਨੂੰ ਵਧਾਉਣ ਦੇ ਲਈ ਇਸ ਖੇਡ ਮੇਲੇ ਨੂੰ ਚਾਰ ਚੰਨ ਲਾਏ ਆ। ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ ਹੈ। ਖਿਡਾਰੀਆਂ ਦੇ ਯਾਦਗਾਰੀ ਪਲ, ਜਿਹੜੀ ਯਾਦਗਾਰੀ ਤਸਵੀਰ ਖਿੱਚੀ ਜਾਣੀ ਹੈ, ਕੈਮਰੇ ਦੀ ਅੱਖ ਦੇ ਵਿੱਚ ਕੈਦ ਕੀਤੀ ਜਾਵੇਗੀ।
ਉਹਨਾਂ ਨੂੰ ਬੇਨਤੀ ਕਰਦੇ ਆ ਵੀ ਗਰਾਊਂਡ ਦੇ ਲਾਗੇ ਆ ਜਾਣਗੀਆਂ। ਚੱਕ ਦੇਸਰਾਜ ਤੇ ਸੰਤ ਬਾਬਾ ਜਵਾਲਾ ਸਿੰਘ ਹੈ, ਇਹ ਦੋ ਦੂਜਾ ਮੈਚ ਜਿਹੜਾ ਖੇਡਿਆ ਜਾਵੇਗਾ। ਆਹ ਵੇਖ ਲੈ ਵੀ ਖੇਡ ਮੈਦਾਨ ਦੇ ਵਿੱਚ ਹੈ ਬਹੁਤ ਚੋਟੀ ਦਾ ਮੈਚ ਖੇਡਿਆ ਜਾਵੇਗਾ ਤੇ ਹੋਣ ਲੱਗਾ ਮੈਚ ਜਿਹਨੂੰ ਹਾਂ ਇਹ ਮਨੂ ਕਪੂਰ ਪਿੰਡੀ ਹੈ, ਜਿਹਨੇ ਨੌਜਵਾਨ ਨੇ ਕਬੱਡੀ ਪਾਈ ਹੈ, ਦੋ ਤਿੰਨ ਥਾਪੀ ਹੈ ਵੀ ਪੱਟ ਦੇ ਉੱਪਰ ਮਾਰੀ ਹੈ, ਚਾਰਾਂ ਦੇ ਵਿੱਚੋਂ ਵੇਖ ਲੈ ਹੁਣ ਟੱਕਰ ਸਿਰੇ ਦੀ ਹੋ ਚੁੱਕੀ ਹੈ। ਹਾਂ ਇਹ ਨੌਜਵਾਨ ਕਾਕਾ ਹੁਣ ਬੱਲੇ ਬੱਲੇ ਕਰਵਾ ਰਿਹਾ ਹੈ, ਪਰ ਪੈਂਦੀ ਰੇਡ ਤੇ ਪੁਆਇੰਟ ਜਿਹੜਾ ਸਮਾਂ ਜਿਹੜਾ ਹੈ।
ਕੁਲਜੀਤਾ ਘਰਾਚੋਂ ਵਾਲਾ, ਪਰ ਦੂਜੇ ਪਾਸੇ ਵੱਡੇ ਮੱਲ ਪੁੱਜਦੇ ਜਾ ਰਹੇ ਹੈ, ਪਰ ਇਧਰਲੇ ਪਾਸੇ ਕਬੱਡੀ ਫਿਰ ਪੈ ਰਹੀ ਹੈ। ਲੈ ਵੀ ਲੰਬੜ ਮੱਲੀਆਂ ਵਾਲਿਆ, ਕਦੇ ਰੱਤੇਵਾਲ ਦੇ ਖੇਡ ਮੇਲੇ ਦੇ ਉੱਪਰ ਚਰਚੇ ਹੋਏ, ਹੋਰ ਟਰੈਕਟਰਾਂ ਤੱਕ ਗੱਲਾਂ ਗਈਆਂ, ਕਦੇ ਦੀਪ ਦਬੁਰਜੀ ਦੇ ਚਰਚੇ ਹੋਏ, ਪਰ ਸਾਹਮਣੇ ਮਨੀ ਵਰਗੇ ਮੇਰੇ ਮਿੱਤਰੋ ਟਰਾਈ ਕਰ ਰਹੇ ਗੱਭਰੂ ਨੌਜਵਾਨ, ਲੱਗਿਆ ਜ਼ੋਰ ਚੋਟੀ ਅੱਡੀ ਦਾ। ਇਧਰਲੇ ਪਾਸੇ ਚੱਪਾ ਚੱਪਾ ਚਰਖਾ ਚੱਲਣ ਵਾਲੀ ਗੱਲ, ਚੱਕੇ ਜਾਮ ਐਨ ਉੱਡੀ ਹੋਈ ਮਾਂ ਮਿੱਟੀ ਦੀ ਧੂੜ ਤੇ ਨੰਬਰ।
ਭਾਜੀ
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਕਬੱਡੀ ਟੂਰਨਾਮੈਂਟ ਦੀਆਂ ਬਹੁਤ ਬਹੁਤ ਵਧਾਈਆਂ।
ਅੱਛਾ ਜੀ, thank you.
ਕਿੰਨੀ ਕੁ ਖੁਸ਼ੀ ਹੈ ਅੱਜ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਜੀ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਹੀ ਹੈ ਨਹੀਂ ਜੀ, ਜਿੰਨੀ ਸਾਨੂੰ ਖੁਸ਼ੀ ਹੈ ਆਪਣੇ ਟੂਰਨਾਮੈਂਟ ਦੀ।
ਠੀਕ ਹੈ ਜੀ, ਲੱਗ ਰਿਹਾ ਕਿ ਮਿਹਨਤ ਕੀਤੀ ਹੋਈ ਤੁਸੀਂ ਸਾਰਿਆਂ ਨੇ ਮਿਲ ਕੇ।
ਬਿਲਕੁਲ ਜੀ।
ਇਹ ਕਿੰਨੇ ਦਿਨਾਂ ਤੋਂ ਮਿਹਨਤ ਚੱਲ ਰਹੀ ਹੈ?
ਇਹ ਜੀ ਦੋ ਤਿੰਨਾਂ ਮਹੀਨਿਆਂ ਤੋਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਮਿਹਨਤ ਚੱਲਦੀ ਹੈ।
ਪਿੰਡ ਦਾ ਨਾਮ ਲੈ ਦਿਓ, ਜ਼ਿਲ੍ਹੇ ਦਾ ਨਾਮ ਲੈ ਦਿਓ।
ਪਿੰਡ ਮੇਹਟੀਆਣਾ, ਜ਼ਿਲ੍ਹਾ ਹੁਸ਼ਿਆਰਪੁਰ ਜੀ।
ਠੀਕ ਹੈ ਜੀ। ਸੰਗਤਾਂ ਵੀ ਦੂਰੋਂ ਦੂਰੋਂ ਆਈਆਂ ਸੀ, ਵੇਖ ਰਹੇ ਤਾਂ ਕੁੰਭ ਦਾ ਮੇਲਾ ਲੱਗਾ ਹੋਇਆ ਅੱਜ।
ਹਾਂਜੀ ਹਾਂਜੀ ਹਾਂਜੀ।
ਕੀ ਕੀ ਤਿਆਰੀਆਂ ਕੀਤੀਆਂ, ਕੀ ਕੀ ਪ੍ਰਬੰਧ ਉਹਨਾਂ ਵਾਸਤੇ ਲੰਗਰ ਪਾਣੀ?
ਉਹਨਾਂ ਇਹ ਸਾਰਾ ਪ੍ਰਬੰਧ ਸਾਡੇ ਇਲਾਕਾ ਨਿਵਾਸੀ ਸਾਡੇ ਨਾਲ ਜੁੜ ਕੇ ਸਾਡੇ ਨਾਲ ਸਾਂਝੇ ਕਰਦੇ ਆ ਜੀ।
ਠੀਕ ਹੈ।
ਬਾਕੀ ਅਸੀਂ ਉਹਨਾਂ ਦਾ ਰੋਟੀ ਪਾਣੀ ਦਾ, ਚਾਹ ਪਾਣੀ ਦਾ ਸਾਰਾ ਪ੍ਰਬੰਧ ਕੀਤਾ ਹੋਇਆ ਜੀ।
ਗ੍ਰਾਮ ਪੰਚਾਇਤ ਐਨਆਰਆਈ ਪ੍ਰਬੰਧ ਕਿੰਨਾ ਨਾਲ ਹੈ?
ਗ੍ਰਾਮ ਪੰਚਾਇਤ ਸਾਡੇ ਨਾਲ ਹੈ ਜੀ। ਹਾਂਜੀ, ਸਾਡੇ ਵੱਲੋਂ ਗ੍ਰਾ- ਗ੍ਰਾਮ ਪੰਚਾਇਤ ਸਾਡੇ ਨਗਰ ਨਾਲ ਆ, ਗ੍ਰ- ਗ੍ਰਾਮ ਪੰਚਾਇਤ ਸਾਡੇ ਨਾਲ ਆ, ਇਲਾਕਾ ਨਿਵਾਸੀ ਬਹੁਤ ਨਾਲ ਆ ਜੀ।
ਸਾਰਾ ਨਗਰ ਨਾਲ। ਠੀਕ
ਐਨ ਆਰ ਆਈ ਵੀਰ ਤਾਂ ਸਾਡੇ ਨਾਲ ਹੈਗੇ ਹੈਗੇ ਜੀ। ਬਾਕੀ ਸਾਰਾ ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਠੀਕ ਹੈ।
ਟੂਰਨਾਮੈਂਟ ਦੀ ਵਧਾਈਆਂ ਚ ਬਹੁਤ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਜੀ। ਪ੍ਰਧਾਨ ਸਾਹਿਬ ਬੈਠੇ ਆ, ਇਹਨਾਂ ਨੂੰ ਬੜੀ ਲਗਭਗ ਮੁਬਾਰਕਬਾਦ ਆ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਵਧਾਈਆਂ ਜੀ।
ਸਾਰੇ ਹੀ ਪ੍ਰਧਾਨ ਆ, ਇਕੱਠੇ ਖੇਡੇ ਹੋ।
ਤੇ ਚਲੋ ਜੀ ਸਾਨੂੰ ਸੱਦਿਆ, ਪਹੁੰਚੇ ਆ, ਸਾਰੇ ਪਿੰਡ ਦੇ ਸੁੱਖ ਸ਼ਾਂਤੀ ਵਧੀਆ, ਟੂਰਨਾਮੈਂਟ ਤੇ ਵਧੀਆ ਹੋਵੇ ਤੇ ਅਗਾਂਹ ਤੋਂ ਤਰੱਕੀ ਬਖਸ਼ਣ।
ਠੀਕ ਹੈ। ਗੱਲ ਕਰੀਏ ਆਪਾਂ ਕਬੱਡੀ ਟੂਰਨਾਮੈਂਟ ਦੀ, ਅੱਜ ਕੱਲ੍ਹ ਦੇ ਬੱਚਿਆਂ ਨੂੰ ਆਪਣਾ ਤੁਸੀਂ ਸੰਦੇਸ਼ ਕੀ ਦੇਣਾ ਚਾਹੋਗੇ?
ਨਸ਼ੇ ਤੋਂ ਛੱਡ ਕੇ ਕਬੱਡੀ ਟੂਰਨਾਮੈਂਟ ਜਾਂ ਖਿਡਾਰੀ ਬਣਨਾ ਚਾਹੀਦਾ, ਖੇਡਣ ਖਿਡਾਰੀ ਕੁਛ ਵੀ ਕਰਨਾ ਚਾਹੀਦਾ। ਨਸ਼ੇ ਪੱਤੇ ਤੋਂ ਦੂਰ ਰਹੋ, ਹਨਾ ਜੀ, ਤੇ ਖੇਡ ਦੇ ਵਿੱਚ ਆਪਣਾ ਹਿੱਸਾ ਲਓ, ਵਧੀਆ ਜ਼ਿੰਦਗੀ ਸਵਾਰੋ।
ਅੱਛਾ, ਸਾ- ਸਾਡੇ ਚੈਨਲ ਰਾਹੀਂ ਤੁਹਾਨੂੰ ਐਨ ਆਰ ਆਈ ਭਰਾ ਵੀ ਵੇਖ ਰਹੇ ਇਸ ਲਈ ਤੁਹਾਡੇ ਦਰਸ਼ਨ ਕਰ ਰਹੇ, ਕੀ ਕਹਿਣਾ ਚਾਹੋਗੇ?
ਬਹੁਤ ਸਾਰੇ ਐਨ ਆਰ ਵੀਰਾਂ ਸਾਰਿਆਂ ਨੂੰ ਮੁਬਾਰਕਬਾਦ, MEHTIANA ਕਬੱਡੀ ਟੂਰਨਾਮੈਂਟ ਵੱਲੋਂ ਸਾਰਿਆਂ ਨੂੰ ਕਮੇਟੀ ਵੱਲੋਂ ਵਧਾਈਆਂ ਜੀ।
ਬਹੁਤ ਬਹੁਤ ਕੀ ਨਾਂ ਹੈ ਜੀ ਆਪਣਾ?
ਕਸ਼ਮੀਰ ਸਿੰਘ ਜੀ।
ਸਭ ਤੋਂ ਪਹਿਲਾਂ ਟੂਰਨਾਮੈਂਟ ਦੀਆਂ ਵਧਾਈਆਂ ਤੁਹਾਨੂੰ, ਕੀ ਕਹਿਣਾ ਚਾਹੋਗੇ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਦੀ ਬਹੁਤ ਬੜੀ ਇਹ ਉਪਲਬਧੀ ਹੈਗੀ ਆ ਕਿ ਇਹ ਪਿੰਡ ਦੇ ਨਸ਼ਿਆਂ ਤੋਂ ਮੁੰਡਿਆਂ ਨੂੰ ਬਚਾ ਕੇ ਟੂਰਨਾਮੈਂਟ ਲਾ ਲੈ ਕੇ ਜਾਂਦੇ ਆ, ਔਰ ਇਹ ਸਾਡੇ ਨੌਜਵਾਨ ਜਿੰਨੇ ਵੀ ਹੈਗੇ ਆ, ਇਹਨਾਂ ਨੂੰ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ। ਅੱਗੇ ਤੋਂ ਵੀ ਇਹਨਾਂ ਨੂੰ ਕਹੂੰਗਾ ਵੀ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਓ ਜੀ। ਸਾਰਿਆਂ ਨੂੰ ਬਹੁਤ ਬਹੁਤ।
ਸਰਪੰਚ ਸਾਹਿਬ, ਤੁਸੀਂ ਆਪ ਸਾਡੇ ਨਾਲ ਅੱਜ ਮੌਜੂਦ ਹੈਗੇ ਹੋ, ਗ੍ਰਾਮ ਪੰਚਾਇਤ ਤੇ ਐਨ ਆਰ ਆਈ ਭਰਾਵਾਂ ਦਾ ਵੀ ਕਿੰਨਾ ਕੁ ਸਹਿਯੋਗ?
ਹਾਂਜੀ ਹਾਂਜੀ, ਉਹਨਾਂ ਦਾ ਵੀ ਆ, ਪੰਚਾਇਤ ਦਾ ਔਰ ਗ੍ਰਾਮ ਆਪਣੇ ਐਨ ਆਰ ਆਈ ਵੀਰਾਂ ਦਾ ਵੀ ਸਹਿਯੋਗ ਹੈਗਾ, ਇਲਾਕਾ ਨਿਵਾਸੀਆਂ ਦਾ ਵੀ ਹੈ ਜੀ।
ਠੀਕ ਹੈ ਜੀ।
ਹਾਂਜੀ, ਇਲਾਕਾ ਨਿਵਾਸੀਆਂ ਨੂੰ ਬਹੁਤ ਸਹਿਯੋਗ ਕੀਤਾ ਤੇ ਐਨ ਆਰ ਆਈ ਭਾਈ ਭਰਾਵਾਂ ਨੇ ਵੀ ਬਹੁਤ ਸਹਿਯੋਗ ਕੀਤਾ।
ਅੱਜ ਕੱਲ੍ਹ ਦੀ ਜਿਹੜੀ ਅੱਜ ਕੱਲ੍ਹ ਦੀ ਜਿਹੜੀ ਯੂਥ ਜਨਰੇਸ਼ਨ ਹੈ, ਨਵੀਂ ਜਨਰੇਸ਼ਨ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਨੂੰ ਤਾਂ ਇਹ ਸੇਧ ਦਿੰਦੇ ਆ ਕਿ ਨਸ਼ਿਆਂ ਤੋਂ ਦੂਰ ਰਹੋ ਔਰ ਇਦਾਂ ਦੀਆਂ ਪ- ਕਬੱਡੀ, ਫੁੱਟਬਾਲ ਮੈਚਾਂ ਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਆਪਣੀ ਲਾਈਫ ਦਾ ਵਧੀਆ ਤਰੀਕੇ ਦੇ ਨਾਲ ਰਹਿਣ।
ਸਰਪੰਚ ਸਾਹਿਬ, ਸੰਗਤਾਂ ਬਹੁਤ ਆਈਆਂ, ਕੀ ਕੀ ਪ੍ਰਬੰਧ ਕੀਤੇ ਉਹਨਾਂ ਵਾਸਤੇ?
ਚਾਹ ਦਾ ਆ ਜੀ, ਲੰਗਰ ਦਾ ਪ੍ਰਬੰਧ ਆ ਤੇ ਇਹ ਇੱਧਰ ਭਾ- ਸਾਡੇ ਬੈਠਣ ਵਾਸਤੇ ਚੰਗਾ ਇਹਨਾਂ ਦਾ ਪ੍ਰਬੰਧ ਕੀਤਾ ਆ।
ਹਾਂਜੀ,
ਉਸ ਤੋਂ ਬਾਅਦ ਵਲੰਟੀਅਰ ਸੱਦੇ ਆ, ਛੱਡਿਓ ਇਹਨਾਂ ਨੂੰ ਚਾਹ ਪਾਣੀ ਪਿਲਾਉਣ ਵਾਸਤੇ, ਪਾਣੀ ਪਿਲਾਉਣ ਵਾਸਤੇ।
ਠੀਕ ਹੈ, ਠੀਕ ਹੈ।
ਹਾਂਜੀ,
ਸਾਡੇ ਚੈਨਲ ਰਾਹੀਂ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਅਸੀਂ ਵੀ ਇਹੀ ਕਹਾਂਗੇ ਕਿ ਆਉਣ ਵਾਲੇ ਸਮੇਂ ਵਿੱਚ ਟੂਰਨਾਮੈਂਟ ਬਹੁਤ ਵੱਡੇ ਪੱਧਰ ਤੇ।
ਆ ਬਹੁਤ ਵੱਡੇ ਪੱਧਰ ਤੇ ਕਰਾਵਾਂਗੇ, ਇਹਦਾ ਨਾਲ ਸਹਿਯੋਗ ਦੇਵਾਂਗੇ ਪੂਰਾ।
ਬਹੁਤ ਬਹੁਤ ਮਿਹਰਬਾਨੀ ਜੀ। ਸਰ ਆਪਣਾ
ਜਗਤਾਰ ਸਿੰਘ ਜੱਗੀ।
ਕੀ ਕਹਿਣਾ ਚਾਹੋਗੇ ਅੱਜ ਦੇ ਟੂਰਨਾਮੈਂਟ ਬਾਰੇ, ਕਿੰਨੀ ਕੁ ਖੁਸ਼ੀ ਹੈ ਜੀ?
ਕਹਿ ਹੀ ਨਹੀਂ ਸਕਦੇ ਖੁਸ਼ੀ ਦਾ ਤਾਂ ਕੋਈ ਕਹਿ ਹੀ ਨਹੀਂ ਸਕਦੇ ਨਾ ਕਿੰਨੀ ਖੁਸ਼ੀ ਆ। ਤਿੰਨ ਮਹੀਨੇ ਹੋ ਗਏ ਮਿਹਨਤ ਕਰਦਿਆਂ ਨੂੰ, ਸਾਰੇ ਨਗਰ ਨੂੰ ਨਾਲ ਲੈ ਕੇ, ਸਾਰੇ ਪੰਚਾਇਤ ਨੂੰ ਨਾਲ ਲੈ ਕੇ, ਸਾਰੇ ਇਲਾਕਾ ਨਿਵਾਸੀਆਂ ਨੂੰ, ਪਿੰਡ ਸਿੰਬਲੀ ਤੋਂ, ਪਿੰਡ ਖਨੌੜੇ ਤੋਂ, ਪਿੰਡ ਪਧਿਆਣੇ ਤੋਂ, ਸਾਰੇ ਹੀ ਨਗਰ ਔਰ ਮਿਹਨਤ ਕੀਤੀ ਆ। ਸਾਰਿਆਂ ਨੂੰ ਪੋਸਟਰ ਵੰਡੇ ਆ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰ ਸਕਦਾ, ਮੇਰੀ ਖੁਸ਼ੀ ਦਾ ਟਿਕਾਣਾ ਨਹੀਂ।
ਠੀਕ ਹੈ, ਤੁਹਾਨੂੰ ਵੇਖ ਕੇ ਨੌਜਵਾਨ ਬੱਚਿਆਂ ਨੂੰ ਵੀ ਸਿੱਖਿਆ ਮਿਲਦੀ ਹੈ, ਠੀਕ ਹੈ, ਕਿਤੇ ਨਾ ਕਿਤੇ ਉਹਨਾਂ ਨੂੰ ਤੁਸੀਂ ਆਪਣਾ ਮੈਸੇਜ ਕੀ ਦੇ- ਦੇਣਾ ਚਾਹੋਗੇ?
ਨੌਜਵਾਨਾਂ ਤਾਂ ਮੇਰੀ ਇਹੀ ਮੈਸੇਜ, ਮੈਂ ਖੁਦ ਗਰਾਊਂਡ ਚ ਆਉਂਦਾ ਤੇ ਮੇਰੇ ਨਾਲ ਆਉਣ, ਇਹੀ ਮੈਸੇਜ ਆ, ਬਸ ਨਸ਼ਾ ਛੱਡ ਦਿਓ, ਨਸ਼ਾ ਛੱਡ ਦਿਓ, ਗਰਾਊਂਡ ਜਾਓ, ਜੋ ਵੀ ਹੋਊਗਾ ਜਿੱਥੇ ਤੱਕ ਹੋਊਗਾ ਉਹ ਕਰਾਂਗੇ।
ਅੱਛਾ ਜੀ, ਠੀਕ ਹੈ। ਐਨ ਆਰ ਆਈ ਭਰਾਵਾਂ ਦੇ ਨਾਲ ਸਹਿਯੋਗ ਪੂਰਾ ਪੂਰਾ।
ਇਹਨਾਂ ਵਾਸਤੇ ਪੂਰਾ ਸਹਿਯੋਗ ਹੈ, ਸਰਪੰਚ ਸਾਹਿਬ ਦਾ ਸਹਿਯੋਗ ਆ, ਸਾਰੀ ਪੰਚਾਇਤ ਦਾ ਸਹਿਯੋਗ ਆ।
ਬਾਬਾ ਜੀ ਵੀ ਅੱਜ ਆਏ, ਕੀ ਕਹਿਣਾ ਚਾਹੋਗੇ?
ਮੈਂ ਕਿਹਾ ਜੀ, ਇਹ ਤਾਂ ਫਿਰ ਸਾਡੇ ਨਾਲ ਖੇਡੇ ਹੋਏ ਆ ਜੀ, ਇਹ ਭਰਾ ਆ ਸਾਡੇ, ਇਕੱਠੇ ਖੇਡਿਆ ਕਬੱਡੀ ਜੀ।
ਚਲੋ ਜੀ,
ਹਾਂਜੀ, ਇਹਨਾਂ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ।
ਹੋਰ ਸਾਡੇ ਚੈਨਲ ਰਾਹੀਂ ਤੁਸੀਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਦਰਸ਼ਕਾਂ ਨੂੰ ਇਹੀ ਆ ਜੀ, ਖੇਡਾਂ ਨੂੰ ਧਿਆਨ ਦਿਓ, ਸਾਰੇ ਗਰਾਊਂਡ ਨਾਲ ਪਿਆਰ ਬਣਾਓ, ਬਸ ਗਰਾਊਂਡ ਨਾਲ ਇਸ਼ਕ ਕਰੋ।
ਦੋ ਚਾਰ ਅਗਰ ਨਾਮ ਲੈਣਾ ਚਾਹਤੇ ਹੋ ਤਾਂ ਲੈ ਲਓ, ਕੋਈ ਚੱਕਰ ਨਹੀਂ ਹੈ, ਜਿਹੜੇ ਮੈਂਬਰ ਜਿਨ੍ਹਾਂ ਨੇ ਸਹਿਯੋਗ ਕੀਤਾ।
ਸਹਿਯੋਗ ਬਸ ਰੂਮੀ ਭਾਜੀ ਯੂਕੇ ਵਾਲੇ, ਬਿੱਲਾ ਇੱਕ ਚੰਡੀਗੜ੍ਹ ਤੋਂ ਭਾਜੀ, ਬਿੰਦਾ ਭਾਈ, ਸੰਧੂ ਭਾਜੀ ਤੇ ਬਾਕੀ ਸਾਰੇ ਨਾਲ ਹੀ ਆ, ਨਗਰੇ ਨਾਲ ਆ ਸਾਰਾ, ਕੱਲੇ ਕੱਲੇ ਨਾਲ ਲੱਗੇ ਬਹੁਤ ਲਿਸਟ ਬਣ ਜਾਣੀ ਹੈ ਜੀ, ਸਾਰੇ ਨਾਲ ਆ।
ਹਾਂਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਡੇ ਚੈਨਲ ਨੂੰ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦੀ।
Thank you, thank you, thank you.
ਮੇਰਾ ਨਾਮ ਜਗਤਾਰ ਸਿੰਘ ਭੁੱਗਰ ਜੀ।
ਸਰ, ਅੱਜ ਤੁਸੀਂ ਪਿੰਡ ਟੂਰਨਾਮੈਂਟ ਦੇਖਣ ਆਏ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਅੱਜ ਜਿਹੜਾ ਇਹ ਚੜ੍ਹਦੀ ਕਲਾ ਯੂਥ ਸਪੋਰਟਸ ਕਲੱਬ MEHTIANA ਤੀਸਰਾ ਟੂਰਨਾਮੈਂਟ ਕਰਾ ਰਿਹਾ। ਇਸ ਤੋਂ ਪਹਿਲਾਂ ਲੜਕੀਆਂ ਦੇ ਟੂਰਨਾਮੈਂਟ ਹੋਏ, ਬਹੁਤ ਵਧੀਆ ਲੱਗਾ, ਤੇ ਹੁਣ ਜਿਹੜੇ ਅਗਲੇ ਟੂਰਨਾ ਕਬੱਡੀ ਦੇ ਹੋ ਰਹੇ ਆ ਮੈਚ, ਉਹ ਬਹੁਤ ਤਕੜੇ ਮੈਚ ਹੋ ਰਹੇ ਆ। ਔਰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜੋ ਜਿੰਨਾ ਵੀ ਅੱਜ ਯੂਥ ਆ, ਉਹ ਖੇਡਾਂ ਵੱਲ ਜ਼ਿਆਦਾ ਧਿਆਨ ਦੇਵੇ, ਤਾਂ ਕਿ ਜੋ ਅੱਜ ਨਸ਼ਿਆਂ ਦੀ ਅਲਾਮਤ ਦੇ ਨਾਲ ਸਾਨੂੰ ਬਦਨਾਮੀ ਦਿੱਤੀ ਜਾ ਰਹੀ ਹੈ, ਇਹਨੂੰ ਦੂਰ ਕਰੀਏ।
ਯੂਥ ਨੂੰ ਕੀ? ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਹਰਪ੍ਰੀਤ ਸਿੰਘ ਜੀ, ਪਿੰਡ ਸਿੰਬਲੀ ਤੋਂ।
ਅੱਜ ਟੂਰਨਾਮੈਂਟ ਲੱਗਾ ਹੋਇਆ, ਤੁਸੀਂ ਕੀ ਕਹਿਣਾ ਚਾਹੋਗੇ?
ਟੂਰਨਾਮੈਂਟ ਇੱਕ ਬਹੁਤ ਵੱਡਾ ਉਦਮ ਆ ਜੀ। ਸਾਡੇ ਇਸ ਪਿੰਡ ਦੇ ਬਹੁਤ ਪੁਰਾਣੇ ਜਿਹੜੇ ਖਿਡਾਰੀ ਸੀਗੇ, ਅੱਜ ਉਹਨਾਂ ਨੇ ਇੱਕ ਉਦਮ ਕੀਤਾ ਦੁਬਾਰਾ ਕਬੱਡੀ ਨੂੰ ਪ੍ਰਮੋਟ ਕਰਨੇ ਦਾ, ਔਰ ਪਿੰਡ ਦੇ ਸਹਿਯੋਗ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਪ੍ਰਬੰਧ ਹੋਇਆ ਹੈ ਜੀ। ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਜੀ।
ਠੀਕ ਹੈ, ਵੈਸੇ ਗੱਲ ਕਰੀਏ ਅੱਜ ਕੱਲ੍ਹ ਦੇ ਬੱਚਿਆਂ ਦੀ, ਨੌਜਵਾਨਾਂ ਦੀ, ਉਹਨਾਂ ਨੂੰ ਕੀ ਸੰਦੇਸ਼ ਦੇਣਾ?
ਬੱਚਿਆਂ ਨੂੰ ਇਹ ਹੈ ਜੀ, ਨਸ਼ਿਆਂ ਤੋਂ ਦੂਰ ਹੋ ਕੇ ਇਸ ਚੀਜ਼ ਨੂੰ ਕਿ ਮਾਂ ਖੇਡ ਕਬੱਡੀ ਹੈ ਸਾਡੀ, ਇਹਨੂੰ ਪ੍ਰਮੋਟ ਕਰੋ, ਇਹ ਵੱਲ ਆਓ, ਖੇਡੋ ਔਰ ਆਪਣਾ ਜ਼ਿੰਦਗੀ ਹੈ ਜਿਹੜੀ ਵਧੀਆ ਤਰੀਕੇ ਨਾਲ ਜੀਓ, ਇਹੀ ਮੈਸੇਜ ਹੈ ਜੀ।
ਠੀਕ ਹੈ, ਬਹੁਤ ਬਹੁਤ ਮਿਹਰਬਾਨੀ।
ਬਸ।
ਨਾ ਜੀ ਆਪਣਾ?
ਬਲਵੀਰ ਸਿੰਘ ਫੁਗਲਾਣਾ ਜੀ।
ਕੀ ਕਹਿਣਾ ਚਾਹੋਗੇ ਅੱਜ ਦੇ ਟੂਰਨਾਮੈਂਟ ਬਾਰੇ?
ਇਹ ਜਿਹੜਾ ਅੱਜ ਦਾ ਤੀਸਰਾ ਕਬੱਡੀ ਕੱਪ ਚੜ੍ਹਦੀ ਕਲਾ ਸਪੋਰਟਸ ਕਲੱਬ ਵੱਲੋਂ ਕਰਾਇਆ ਜਾ ਰਿਹਾ, ਮੈਂ ਸਮਝਦਾ ਵੀ ਇਹ ਸਮੇਂ ਦੀ ਲੋੜ ਆ। ਅੱਜ ਸਾਡੇ ਪੰਜਾਬ ਦੀ ਜਿਹੜੀ ਨੌਜਵਾਨੀ ਆ, ਜਿਹੜੀ ਭਟਕ ਕੇ ਗਲਤ ਅਨਸਰਾਂ ਦੇ ਔਰ ਗਲਤ ਰਾਹੇ ਦੇ ਉੱਤੇ ਪੈ ਚੁੱਕੀ ਆ, ਉਹਨਾਂ ਨੂੰ ਵਾਪਸ ਲਿਆਉਣ ਲਈ ਇਹ ਸਾਡਾ ਸੱਭਿਆਚਾਰ ਵੀ ਆ ਤੇ ਸਾਡਾ ਵਿਰਸਾ ਵੀ ਆ, ਔਰ ਇਸ ਦੇ ਨਾਲ ਜੋੜਨੇ ਲਈ ਇਹ ਜਿਹੜਾ ਉਪਰਾਲਾ ਆ, ਬਹੁਤ ਸ਼ਲਾਘਾਯੋਗ ਆ। ਔਰ ਇੱਥੇ ਦੇ ਜਿਹੜੇ ਪ੍ਰਬੰਧਕ ਆ, ਜਿਨ੍ਹਾਂ ਨੇ ਇਹ ਆਰਗੇਨਾਈਜ਼ ਕੀਤਾ, ਮੈਂ ਉਹਨਾਂ ਦਾ ਵੀ ਇਹ ਧੰਨਵਾਦ ਕਰਦਾ ਕਿ ਜਿੱਥੇ ਉਹਨਾਂ ਨੇ ਆਪਣੇ ਪਿੰਡ ਦੀ ਪੰਚਾਇਤ ਵੱਲੋਂ, ਨਗਰ ਨਿਵਾਸੀਆਂ ਵੱਲੋਂ ਰਲ ਕੇ ਕੀਤਾ,
ਤੇ ਚੋਟੀ ਦੇ ਕਬੱਡੀ ਦੇ ਖਿਡਾਰੀ।
ਦੇ ਮੋਹਤਬਾਰ ਬੰਦਿਆਂ ਨੂੰ ਵੀ ਜਿਹੜਾ ਸੱਦਾ ਪੱਤਰ ਦੇ ਕੇ ਇੱਥੇ ਜਿਹੜਾ ਸੱਦਿਆ, ਉਹਨਾਂ ਨੇ ਮਾਨ ਸਨਮਾਨ ਦਿੱਤਾ, ਤਾਂ ਜੋ ਉਹ ਵੀ ਇਹ ਤੋਂ ਪ੍ਰਭਾਵਿਤ ਹੋ ਕੇ ਆਪਣੇ ਪਿੰਡਾਂ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਇਹੋ ਜਿਹੇ ਪ੍ਰੋਗਰਾਮ ਕਰਾ ਸਕਣ। ਔਰ ਦੂਸਰੀ ਜਿਹੜੀ ਨਿਵੇਕਲੀ ਗੱਲ ਹੋਈ ਹੈ, ਜਾਣੇ ਜਣੇ ਦਾ ਭਗਤ ਜਨ ਕਹਿ ਦਾਤਾ ਕਾ ਸ਼ੂਰ, ਨਹੀਂ ਤੇ ਜਾਣੇ ਬਾਜ ਰਹੇ ਕਾਹੇ ਗਵਾਵੇ ਨੂਰ। ਜਿਹੜਾ ਲੜਕੀਆਂ ਦਾ ਜਿਹੜਾ ਸ਼ੋਅ ਮੈਚ ਇੱਥੇ ਹੋ ਕੇ ਹਟਿਆ, ਉਹ ਸਾਡੀਆਂ ਲੜਕੀਆਂ ਨੇ ਬਹੁਤ ਹੀ ਵਧੀਆ ਤਾਕਤ ਦਾ ਮੁਜ਼ਾਹਰਾ ਕੀਤਾ, ਆਪਣਾ ਹੁਨਰ ਦਿਖਾਇਆ। ਔਰ ਇਹਦੇ ਤੋਂ ਸਾਡੀਆਂ ਜਿਹੜੀਆਂ ਲੜਕੀਆਂ, ਜਿਨ੍ਹਾਂ ਨੂੰ ਅਸੀਂ ਪਰਦੇ ਦੇ ਵਿੱਚ ਰੱਖਣਾ ਚਾਹੁੰਦੇ ਹਾਂ, ਉਹਨਾਂ ਲਈ ਵੀ ਪ੍ਰੇਰਨਾ ਸਰੋਤ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਜਿਹੜਾ ਮਾਣ ਮਹਿਸੂਸ ਕਰਦੇ ਹਾਂ।
ਬਹੁਤ ਬਹੁਤ ਮਿਹਰਬਾਨੀ।